ਪਰ ਹਰਿਆਣੇ ਵਾਲਾ ਇਹ ਰੋਹਤਕ ਦੇ ਏਰੀਏ ਦਾ, ਇਹ ਸਪਨਾ ਚੌਧਰੀ ਦੇ ਪਿੰਡਾਂ ਦਾ ਆ ਮਖੇਮ ਪਿੰਡਾਂ ਕਹਿੰਦੇ।
ਓ ਬੱਲੇ ਬੱਲੇ ਕਰਵਾਤੀ ਓਏ। ਉਹ ਬਾਈ ਜੇ ਰਵੀ ਦੀ ਖੇਡ ਵਧੀਆ ਲੱਗੀ ਇੱਕ ਵਾਰੀ ਤਾੜੀ ਮਾਰ ਦਿਓ ਖੁੱਲ ਕੇ।
ਲਓ ਪਹਿਲੀ ਰੇਡ ਸੁਪਰ ਫਾਈਨਲ ਦੀ ਮੇਰੇ ਮਿੱਤਰੋ, ਆਹ ਬਲਕਰਨ ਤੇ ਸ਼ੀਲੂ, ਆਹ ਟੱਕਰ ਸਿਰੇ ਦੀ ਹੈ। ਪਹਿਲਾ ਨੰਬਰ
ਆਓ ਕਹਿੰਦੇ ਬਲਕਰਨ ਤਗੜਾ ਨੰਬਰ ਜੋੜ ਗਿਆ। ਗਰਾਊਂਡ ਕਲੀਅਰ ਕਰ ਦਿਓ ਵੀਰ ਜੀ, ਭਰਾ ਬਣ ਕੇ ਗਰਾਊਂਡ ਕਲੀਅਰ ਕਰ ਦਿਓ। ਲੋਕਾਂ ਨੂੰ ਦੇਖਣ ਦੀ ਮੈਚ, ਗਰਾਊਂਡ ਕਲੀਅਰ ਕਰ ਦਿਓ ਵੀਰ ਬਣ ਕੇ ਬਹਿ ਜਾਓ। ਜਿਹਦੀ ਡਿਊਟੀ ਨਹੀਂ ਭਰਾ ਬਣ ਕੇ। ਓਏ ਸੁਨੀਲ ਆ ਗਿਆ।
ਆਹ ਧਮਤਾਨ ਸਾਹਿਬ ਵਾਲਾ ਆਹ ਸਰੀਰ Kabaddi ਪਾ ਰਿਹਾ ਹੈ। ਚਾਰ ਨੇ ਆਹ ਡੱਗੋ ਵਾਲਾ, ਇਹਦਾ ਅੜਬ ਸੁਭਾਅ ਮਾਰੇ ਪੁੱਠੇ ਸਿੱਧੇ ਦਾ, ਆਹ ਕਾਮੇ ਦਾ ਰੇਡਰਾਂ ਨੂੰ ਪੁੱਠੇ ਕਰਨਾ, ਆਹ ਜੱਫੇ ਪਰ ਨਹੀਂ, ਪਰ ਨਹੀਂ। Every day not Sunday my dear. ਆਹ ravi kalsian ਵਾਲਾ ਅਗਲੀ ਰੇਡ ਪਾ ਰਿਹਾ ਹੈ। ਆਹ shilu ਹੈ, ਮਹਿਕ ਹੈ, ਟੌਫੀ ਹੈ, ਚਾਰ ਨੇ, ਇਹ ਹਰਿਆਣੇ ਦਾ ਜਾਟ।
ਓ ਜਾਟ ਜਾਟ ਬੱਲੇ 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 ਬੱਲੇ। ਆਓ ਸਾਹਮਣੇ ਕਹਿੰਦੇ, ਆਓ ਰਵੀ ਕਹਿੰਦੇ ਇੱਕ ਤਗੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਉਧਰ ਕਲੱਬ ਵਾਲੇ ਵੀਰ ਕਹਿੰਦੇ 1100 ਰੁਪਇਆ ਸੁਨੀਲ ਦੀਆਂ ਤਿੰਨ ਰੇਡਾਂ ਤੇ ਦਿੱਤਾ ਜਾਵੇਗਾ ਤੇ 1100 ਰੁਪਇਆ ਬਲਕਰਨ ਦੀਆਂ ਤਿੰਨ ਰੇਡਾਂ ਤੇ ਹੋਵੇਗਾ। ਰੇਡ ਪੈ ਗਈ ਮੇਰੇ ਮਿੱਤਰੋ।
ਹਾਏ Sunil Dhamtan sahib ਵਾਲਾ ਅਗਲੀ ਰੇਡ ਪਾ ਰਿਹਾ ਮੇਰੇ ਮਿੱਤਰੋ। ਆਓ ਚਾਰ ਨੇ, ਚਾਰੋਂ ਤਿਆਰ ਨੇ। ਹੁਣ ਵੇਖੋ ਆਓ ਕਹਿੰਦੇ ਮੁਕਾਬਲਾ ਨੰਬਰ ਕਹਿੰਦੇ ਰੇਡਰ ਦਾ ਹੈ, Sunil Dhamtan sahib ਵਾਲਾ ਹੈ, ਤਗੜਾ ਨੰਬਰ ਜੋੜਦਾ ਹੈ ਆਪਣੀ ਟੀਮ ਦੇ ਲਈ। ਅਗਲੀ ਰੇਡ
ਆਓ ਸਾਹਮਣੇ ਕਹਿੰਦੇ ਸੁਨੀਲ ਸ਼ੀਲੂ ਨੇ ਤਿੰਨ ਜੱਫਿਆਂ ਤੇ ਭੱਟੀ sanghera ਕਹਿੰਦਾ ਵੀ ਆਪਾਂ 1500 ਦੇਵਾਂਗੇ। ਵਾਕਈ ਕਹਿੰਦੇ ਮਿਹਨਤ ਬੋਲੀ ਮੁੰਡਿਆਂ ਦੇ। ਇਧਰ ਕਮਲ ਦੇ ਸ਼ੀਲੂ, ਉਹ ਬੱਲੇ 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 Kabaddi. ਉਹ ਜੱਟਾ ਸ਼ਰਿਆਮ ਤੂੰ ਤੇ
ਆਹ ਧੱਕਾ ਕਰਦਾ, ਇਹਦਾ ਚੱਲਦਾ ਏ ਧੱਕਾ।
ਸਾਡਾ ਇਹ ਤਾਂ ਕਰਨਾ, ਇਹਦਾ ਚੱਲਦਾ ਇਹ ਧੱਕਾ, ਇਹ ਤਾਂ ਕਰਨਾ। ਉਹ ਟੱਕੋ ਵਾਲਿਆ ਭਾਈ ਮੇਜਰ ਫੇਦਾ ਹੋਣਾ ਵੀ ਅੱਜ ਸਾਡੇ ਵਾਲਾ ਸੰਘੇੜੇ ਖੇਡਦਾ, ਭਾਈ ਮੇਜਰ ਫੇਦਾ ਹੋਣਾ। ਉਹ Kabaddi ਸੁਨੀਲ ਦੀ।
ਆਓ ਸਾਹਮਣੇ ਸਰੀਰ Kabaddi ਪਾ ਰਹੇ ਮੇਰੇ ਮਿੱਤਰੋ। ਆਹ ਡੱਗੋ ਵਾਲਾ ਆਣਾ ਮੇਜਰ ਬਰਾੜ ਨੂੰ ਕਹਿੰਦੇ ਮੁੰਡੇ ਦੀ ਖੇਡ ਤੇ ਆਹ ਗੱਲਾਂ ਹੁੰਦੀਆਂ ਮੇਰੇ ਮਿੱਤਰੋ। ਅਗਲੀ ਰੇਡ ਕਹਿੰਦੇ ਆਹ ਕਪਤਾਨ ਦਾ ਵੀਰ ਆ ਗਿਆ।
ਆਓ ਕਹਿੰਦੇ ਬਲਕਰਨ ਬਠਿੰਡੇ ਵਾਲਾ Kabaddi ਪਾ ਰਿਹਾ ਮੇਰੇ ਮਿੱਤਰੋ, ਪਰ ਕਹਿੰਦੇ ਅੱਜ ਪ੍ਰਬੰਧਕ ਮੁੰਡਿਆਂ ਦੀ ਨਿਮਰਤਾ ਦੇਖਣ ਨੂੰ ਮਿਲੀ ਹੈ। ਇਹ ਪ੍ਰਮਾਤਮਾ ਦੀ ਕਿਰਪਾ ਹੈ। ਆਈ ਰੇ ਭਰਾ ਬਣ ਕੇ ਆਈ ਮੇਲੇ ਹੁੰਦੇ ਰਹਿਣੇ ਆ। ਉਹ ਤੁਹਾਡਾ ਏਕਾ, ਤੁਹਾਡਾ ਪਿਆਰ ਜੇ ਏਦਾਂ ਰਿਹਾ ਤੇ ਦੁਨੀਆ ਦੀ ਕੋਈ ਤਾਕਤ ਨਹੀਂ ਤੋੜ ਸਕਦੀ। ਉਹ ਦੁਨੀਆ 'ਚ sanghera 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 ਹੋਈ ਜਾਂਦੀ ਆ। ਇਹ ਕੌਡੀ ਪੈ ਗਈ।
ਆਹ ਰਣਦੀਪ ਸੇਖੇ ਵਾਲਾ ਆਹ ਨੰਬਰ ਤਗੜਾ ਜ਼ੋਰ ਦਾ ਆਇਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ, ਕਿ ਘਰ ਦੀ ਕੰਢੀ ਨੂੰ ਤਰਸਣ ਵੈਲੀ ਜਾਂਦੇ ਠੇਕੇ ਨੂੰ, ਆਹ ਧਰੇ ਵਾਰੀਆਂ ਲੈ ਡੱਬੀਆਂ ਪਿੰਡਾਂ ਦੇ ਏਕੇ ਨੂੰ, ਕਿ ਸ਼ਹਿਰ ਸੀਲਤਾ ਮੁੱਕ ਚੱਲੀ ਹੁਣ ਨੌਜਵਾਨਾਂ ਦੀ, ਕਿ ਧਰਨਿਆਂ ਬਾਝੋਂ ਗੱਲ ਨਹੀਂ ਸੁਣਦਾ ਕੋਈ ਕਿਸਾਨਾਂ ਦੀ। ਆਓ ਸਾਹਮਣੇ ਇਹ shilu ਹੈ ਹਰਿਆਣੇ ਕਾ ਜਾਟ, ਪਰ kalsian ਵਾਲਾ ਵੀ ਆਹ ਤਗੜਾ, ਇਹ ਤਗੜਾ ਨਹੀਂ, ਇਹ
ਉਹ ਬਾਲਾ ਤਕੜਾ, ਉਹ ਬਾਲਾ ਤਕੜਾ, ਇਹ ਬਾਲਾ ਤਕੜਾ ਮੇਰੇ ਮਿੱਤਰੋ, ਜਿਹਨੇ ਚੋਟੀ ਦਾ ਨੰਬਰ ਜੋੜ ਦਿੱਤਾ ਆਪਣੀ ਟੀਮ ਦੇ ਲਈ। ਗੱਲਾਂ ਲੱਗਣਗੀਆਂ ਟਿਕਾਣੇ, ਬਸ ਪਿਆਰ ਦੀ ਖੇਡ ਆ, ਪਿਆਰ ਨਾਲ ਭਰਾ ਬਣ ਗਏ। ਇਹ ਕੁਛ ਮਿੰਟ ਬਾਕੀ ਹੈ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਭਾਵੇਂ ਜਾਨ ਵੀ ਮੰਗ ਲਈ ਆਕੜ ਤਾਂ ਜੱਟ।
ਭੰਨਦਾ ਏ। ਇਹ ਸੁਨੀਲ ਹੈ, ਮਨੂ ਹੰਸਰੇ ਉਹਨਾਂ ਦੀ ਸਪਾਂਸਰ ਕੀਤੀ ਟੀਮ ਆ ਮੇਰੇ ਮਿੱਤਰੋ। ਆਹ ਲੱਖੀ ਮੋਮ ਵਾਲੇ ਦਾ ਜ਼ੋਰ ਲੱਗਿਆ ਅੱਜ ਅਮਰੀਕ ਬਸੀ ਵਾਲੇ ਅੰਮ੍ਰਿਤ ਦਾ। ਆਓ ਸਾਹਮਣੇ
ਡਬਲ ਟੱਚ ਨੰਬਰ ਜੇ shilu ਜਮਾ ਪੰਜਾਬੀ ਬੋਲਦਾ ਉਹਨੇ ਕਹਿੰਦਾ ਜੱਟ ਠੰਡੇ ਹੀ ਗੱਲ ਤੇ ਯਾਰ। ਆਓ ਸਾਹਮਣੇ ਚੋਟੀ ਦਾ ਮੁਕਾਬਲਾ ਹੈ, ਪਰ ਕਹਿੰਦੇ ਮੈਕਸ ਹੈ, ਜਿਹੜੇ ਹਿੰਦੀ ਬੋਲਦੇ ਸੀ ਉਹਨਾਂ ਨੂੰ ਉੱਧਰ ਕਰ ਦਿੱਤਾ, ਪਰ ਹੈ ਸਾਡੇ ਆ। ਕਦੇ 47, ਕਦੇ 84, ਤੇ ਆ ਕਹਿੰਦੇ ਫੋਟੋ ਵਾਲੇ ਦੀ ਫੋਟੋ ਉੱਠਿਆ ਬਹੁਤ ਛੇਤੀ।
ਹੈਲੋ ਭਾਈ, ਆ ਯਾਰ ਪਿੱਛੇ ਹੋ ਯਾਰ, ਇੱਧਰ ਕਿਹੜਾ ਪਾਣੀ ਖੜਾ ਮੇਰਾ ਭਾਈ ਬਣ ਕੇ ਪਿੱਛੇ ਹੋ ਜਾਓ। ਇੱਧਰ ਹੋਰ ਤੋਂ ਬਿੱਲੇ ਵਾਂਗੂ ਡਿੱਗਿਆ ਸੀ।
ਉਹਦੇ 'ਚ ਫੁਰਤੀ ਬਹੁਤ ਹੈ ਮੁੰਡੇ 'ਚ, ਕੋਈ ਗੱਲ ਨਹੀਂ। ਆਓ ਸਾਹਮਣੇ ਸਵੇਰੇ ਨਹੀਂ ਹੈ ਯਾਰ ਦੇ ਗੁੱਸੇ ਨੂੰ ਨੰਬਰ ਕਿਹੜੇ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ Kabaddi ਕਿਹੜੇ ਗੱਭਰੂ ਨੇ ਪਾਉਣੀ ਹੈ ਦਰਸ਼ਾਨ?
ਆਓ ਸਾਹਮਣੇ ਕੌਣ ਰੇਡ ਪਾਵੇਗਾ? ਧਮਧਾਨ ਵਾਲਿਆ, ਇਹ ਤਾਂ ਪਾਉਣੀ ਪੈਣੀ ਆ। ਕਾਤੋਂ ਵਾਲਿਆ ਵੇਖ ਲੈ, ਆਓ ਕੀ ਤੋਂ ਕੀ ਗੱਲ ਬਣ ਗਈ ਸੀ। ਅਗਲੀ ਰੇਡ ਕਹਿੰਦੇ ਆਓ ਸਰੀਲ ਆ ਗਿਆ ਧਮਧਾਨ ਸਾਹਿਬ ਵਾਲਾ ਮੇਰੇ ਮਿੱਤਰੋ। ਆਓ ਚਾਰ ਨੇ, ਚਾਰੋਂ ਚਾਰ ਨੇ, ਹੁਣ ਕੌਣ ਠੱਠ ਬੰਨੇਗਾ? ਆਓ ਕੌਣ ਡੱਗੋਆ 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 ਏ ਵੱਜਦੇ ਦਾ ਤੇ ਧਮਧਾਨ ਵਾਲਾ ਅੱਜ।
ਆਓ ਹਰਖਿਆ ਫਿਰਦਾ, ਹਰਖਿਆ ਫਿਰਦਾ ਮੇਰੇ ਮਿੱਤਰੋ, shilu ਫੜਨਾ ਪੈਣਾ ਮੁੰਡੇ ਨੂੰ। ਆਓ ਕਹਿੰਦੇ ਰੇਡ ਪੈਂਦੀ ਆ, ਦੁਨੀਆ ਵੇਹਦੀ ਆ, ਚਾਰ ਜਾਫੀ ਪੱਟਾਂ ਦੇ ਥਾਪੀਆਂ ਮਾਰਦੇ ਆ। ਇਹ ਮੇਲਾ ਕਹਿੰਦੇ ਬਰਨਾਲੇ ਦੇ ਉਹ sanghera ਪਿੰਡ ਦੇ ਵਿੱਚ ਚੱਲਦਾ। ਉਧਰ ਸਨੀ ਬੁੱਟਰ ਅੱਜ ਕਹਿੰਦੇ ਅਮਰਤ ਨੂੰ ਮੁਬਾਰਕਾਂ ਮੇਰੇ ਮਿੱਤਰੋ, ਵੱਡੇ ਪਿਆਰ ਦੇ ਪਏ ਭਰਾ ਸਾਡੇ ਦੇ। ਆਹ ਦਾ ਪੇਚਾਂ ਵੀ ਨੰਬਰ ਵਾਹ ਓਏ ਗੱਭਰੂ ਹੈ, ਮੈਂ ਆਪ ਨਾ ਲਾਈਆਂ ਵੇ ਭਾਗ ਸਿਆ ਲੱਗੀਆਂ ਮੱਲੋ ਜੋਰੀ, ਪਰ ਨਿਮਰਤਾ ਰੱਖਿਓ ਭਰਾ ਬਣ ਕੇ। ਜੋ ਵੀ ਹੈ ਫਾਈਨਲ ਮੈਚ ਹੈ, ਪ੍ਰਬੰਧਕ ਵੀਰ ਨੇ ਸਾਡੇ ਭਰਾ ਨੇ, ਦੁਆਵਾਂ ਸਭ ਦੇ ਲਈ ਪਿਆਰ ਬਣਿਆ ਰਵੇ। ਸੁਨੀਲ ਖੇਡ ਪਿਆਰਾਂ ਦੀ, ਦੁਨੀਆ ਜੱਫੇ ਚਾਹੁੰਦੀ ਹੈ, ਦੱਸਣ ਦੀ ਲੋੜ ਨਹੀਂ ਵੀ ਕਿਹਦੇ ਜੱਫੇ ਚਾਹੁੰਦੀ ਹੈ। ਦੂਜੇ ਪਾਸੇ ਸ਼ਰਨੇ ਵਰਗੇ ਆਹ ਮੁੰਡੇ ਕਹਿੰਦੇ, ਆਹ ਮੁੰਡੇ ਕਹਿੰਦੇ ਛੋਟੀ ਵਰਗੇ ਵੱਡੇ ਨਾਮ ਨਹੀਂ ਮੇਰੇ ਮਿੱਤਰੋ। ਹਰਵਿੰਦਰ ਦਾ ਕਹਿੰਦੇ ਮੰਗੇ ਵਾਲ ਪਿੰਡ ਹੈ, ਦਲਜੀਤ ਕੈਨੇਡਾ ਰਹਿੰਦਾ ਤੇ ਲੱਖੀ ਕਹਿੰਦੇ ਮੂੰਹ ਪਿੰਡ ਦਾ ਆਇਆ ਹੋਇਆ ਮੇਰੇ ਮਿੱਤਰੋ। ਆਓ ਧੰਨਵਾਦ ਆ ਵੱਡੇ ਭਾਈਆਂ ਦਾ। ਅਗਲੀ Kabaddi ਕਿਹੜੇ ਗੱਭਰੂ ਨੇ ਪਾਉਣੀ ਆ? ਉਹ ਦੁਨੀਆ ਰਵੀ ਕਹਿੰਦੀ ਓਏ,
ਦੁਨੀਆ ਰਵੀ ਕਹਿੰਦੇ ਆ, ਇਹ ਇੰਦਰਜੀਤ ਦਾ ਵੀਰ ਹੈ। ਆ ਪਰ ਆਖੀਏ ਅੱਜ ਇੰਦਰਜੀਤ ਇਹਦਾ ਵੀਰ ਹੈ, ਆ ਇੰਦਰਜੀਤ ਇਹਦਾ ਵੀਰ ਹੈ, ਇਹ ਰਵੀ ਹੈ, Kalsian ਪਿੰਡ ਹੈ, ਜ਼ਿਲ੍ਹਾ ਲੁਧਿਆਣਾ। ਇਹਦਾ ਕਹਿੰਦੇ ਆ Kalsian ਟਿਕਾਣਾ, ਪਰ ਹਰਿਆਣੇ ਵਾਲਾ ਇਹ ਰੋਹਤਕ ਦੇ ਏਰੀਏ ਦਾ, ਇਹ ਸਪਨਾ ਚੌਧਰੀ ਦੇ ਪਿੰਡਾਂ ਦਾ ਆ ਮਖੇਮ ਪਿੰਡਾਂ ਕਹਿੰਦੇ।
ਓ ਬੱਲੇ ਬੱਲੇ ਕਰਵਾਤੀ ਓਏ। ਉਹ ਭਾਈ ਜੇ ਰਵੀ ਦੀ ਖੇਡ ਵਧੀਆ ਲੱਗੀ ਇੱਕ ਵਾਰੀ ਤਾੜੀ ਮਾਰ ਦੋ ਖੁੱਲ ਕੇ। ਆਓ ਕਹਿੰਦੇ ਰਵੀ ਇੱਕ ਤਗੜੇ ਨੰਬਰ ਦਾ ਵਾਧਾ ਕਰਦਾ ਹੋਇਆ ਨੌਜਵਾਨ ਆਪਣੀ ਟੀਮ ਦੇ ਲਈ। ਅਗਲੀ ਰੇਡ ਦੇਖਾਂਗੇ ਵੀ ਕਿਹੜਾ ਗੱਭਰੂ ਪਾਵੇਗਾ। ਲੈ ਵੀ ਗਿੰਨੀ ਬਲਕਰਨ ਦੀਆਂ ਤਿੰਨ ਹੋ ਗਈਆਂ ਨੇ, ਬਲਕਰਨ ਦੀਆਂ ਤਿੰਨ ਹੋ ਗਈਆਂ। ਉਹ ਕੌਡੀ ਪੈ ਗਈ ਮੇਰੇ ਮਿੱਤਰੋ।
ਰਾਓ ਸਾਹਮਣੇ ਸੁਨੀਲ, ਆਓ ਧਮਧਾਨ ਵਾਲਾ, ਆਓ ਦੀਪ ਦੇ ਨਾਲ ਮੁਕਾਬਲਾ, ਮੁਕਾਬਲਾ, ਆਹ ਮੁਕਾਬਲਾ, ਆਹ ਸਿਰੇ ਦੀ ਟੱਕਰ, ਆਹ ਚੋਟੀ ਦਾ ਮੇਲਾ, ਆਹ ਸੰਘੇੜਿਆਂ ਦੇ ਵਿੱਚ, ਆਹ ਬੱਲੇ।
ਇੱਧਰ ਕਲਾਮ ਵਾਲੇ ਬੰਦੇ ਕਹਿੰਦੇ 1000 ਦੇਵਾਂਗੇ। ਉਹ ਸੁਨੀਲ ਦੀਆਂ ਕਬੱਡੀਆਂ ਦੇ ਆਹ ਸਵਾਲ ਹੁੰਦਾ ਕਿੰਨਾ ਲੋ ਕਲੱਬ ਲੋ, ਜਿੰਨਾ ਲੋ ਕਲੱਬ ਲੋ, ਆਹੀ ਪਿਆਰਾ ਮੇਰੇ ਮਿੱਤਰੋ। ਇਹ ਪਰ ਕਹਿੰਦੇ ਬਲਕਰਨ ਫੜ ਲਿਆ ਸ਼ੀਲੂ ਨੇ। ਬਲਦੇਵ ਮਹੰਤ ਜੀ ਉਹਨਾਂ ਵੱਲੋਂ ਸ਼ੀਲੂ ਦੇ ਲਈ 1000 ਸ਼ੀਲੂ ਦੇ ਪੈਸੇ ਆ ਵੀਰ ਜੀ ਸਾਡੇ ਕੋਲੇ। ਆਓ ਸਾਹਮਣੇ ਕਹਿੰਦੇ ਬਲਕਰਨ ਨੇ ਵੀ ਤਿੰਨ ਪਾਤੀਆਂ। ਅਗਲੀ Kabaddi ਦਿਲਸ਼ਾਨ।
ਆਓ ਸਾਹਮਣੇ ਅਗਲੀ ਰੇਡ ਕੌਣ ਪਾਵੇਗਾ ਮੇਰੇ ਮਿੱਤਰੋ, ਕੌਣ ਪਾਵੇਗਾ? ਲਓ ਮਹਿਕ ਨੇ Kabaddi ਪਾ ਦਿੱਤੀ ਹੈ ਮੇਰੇ ਮਿੱਤਰੋ। Saidoke ਪਿੰਡ ਨੀਲੇ ਵਰਗਿਆਂ ਦਾ, ਬਲਜੀਤ ਵਰਗਿਆਂ ਦਾ, ਜੀਤੇ ਵਰਗਿਆਂ ਦਾ ਪਿੰਡ ਆ ਮੇਰੇ ਮਿੱਤਰੋ। ਆਹ ਦੁਨੀਆ ਦੇ ਵਿੱਚ ਨਾਮ ਹੈ ਚਾਰ ਨੇ ਡੱਗੋ ਵਾਲਿਓ, ਫਾਇਦਾ ਹੱਜ ਇਹਦੇ ਟੱਕਰ ਦਾ, ਪਰ Kalsian ਵਾਲਾ ਆਹ ਕਰਦਾ ਟਰਾਈ ਮੇਰੇ ਮਿੱਤਰੋ।
ਇਹ Kabaddi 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 Kabaddi. ਅੱਜ ਪਤਾ ਲੱਗਿਆ ਉਧਰ 1000 ਦਿਲਪ੍ਰੀਤ ਬਬਲੂ ਵੱਲੋਂ ਆ ਜਾਫੀ ਦੇ ਲਈ ਪੈਦਾ ਹੋਇਆ 1000। ਉਧਰ ਤਰਨਜੀਤ ਮਨੀਲਾ, ਜਸਵਿੰਦਰ ਵਹਿਣੀਵਾਲ ਤੇ ਨਾਲ ਕਹਿੰਦੇ ਜਗਪਾਲ ਕੈਨੇਡਾ, ਭੂਰ ਕੈਨੇਡਾ, ਉਹਨਾਂ ਵੱਲੋਂ ਵੀ ਵੱਡਾ ਪਿਆਰ ਹੋਵੇਗਾ।
ਲਓ ਸ਼ੀਲੂ, ਉਹ ਕਹਿੰਦਾ 15,000,
ਦਿਲਪ੍ਰੀਤ ਕੈਨੇਡਾ ਵੱਲੋਂ ਵੀ 1000,
ਉਹ ਕਹਿੰਦਾ 15,000, ਪਰ ਨਹੀਂ। ਬਠਿੰਡੇ ਵਾਲਾ ਕਹਿੰਦਾ ਪਰ ਨਹੀਂ।
ਹੈਪੀ ਆਸਟ੍ਰੇਲੀਆ, ਹੈਪੀ ਆਸਟ੍ਰੇਲੀਆ ਵੀਰ ਹੈ ਸਾਡਾ, 400 ਰੁਪਇਆ ਭੇਜਿਆ ਉਹਨਾਂ ਨੇ। ਜਿਹੜਾ ਹੋਲਡ ਨੰਬਰ ਸੀ ਉਹ ਸ਼ੀਲੂ ਨੂੰ ਦਿੱਤਾ ਗਿਆ ਹੈ, ਜਿਹੜਾ ਲਾਈਨ ਤੇ ਹੋਲਡ ਸੀ। ਕੀ ਹੋ ਗਿਆ? ਹਾਲੇ ਮੁੰਡੇ ਕਹਿੰਦੇ ਹਰਪ੍ਰੀਤ ਆਸਟ੍ਰੇਲੀਆ, ਬਹੁਤ ਬੜਾ ਧੰਨਵਾਦ ਹੈ ਵੀਰ ਨੇ ਸਾਡੇ। ਹਾਲੇ ਹੋਈ ਨਹੀਂ ਤਸੱਲੀ।
ਹਾਂ ਡੱਗੇ ਵਾਲਾ, ਡੱਗੇ ਵਾਲਾ, ਡੱਗੇ ਵਾਲਾ, ਆਓ ਸ਼ਰਨਾ ਕਹਿੰਦਾ ਅਸੀਂ ਤਾਂ ਐਂ ਕਰਨਾ। ਡੱਗੋ ਵਾਲਾ ਸ਼ਰਨਾ ਅਮਰੀਕ ਕਹਿੰਦਾ ਐਂ ਕਰਨਾ।
ਸ਼ੀਲੂ ਦੇ ਜੱਫੇ ਦੇ ਦਿਲਪ੍ਰੀਤ ਕੈਨੇਡਾ ਵੱਲੋਂ 1000 ਤੇ 500 ਰੁਪਇਆ ਤਰਨਜੀਤ ਮਨੀਲਾ ਵਾਲੇ ਵੱਲੋਂ ਹੈ।
ਆਓ
ਤਰਨਜੀਤ ਮਨੀਲਾ ਸਾਡਾ ਵੀਰ ਹੈ। ਆਓ ਸਾਹਮਣੇ ਕਹਿੰਦੇ ਰਵੀ, ਅੱਜ ਦਿਲ ਜਿੱਤਿਆ ਮੁੰਡੇ ਨੇ। ਆਓ ਕਹਿੰਦੇ ਰਵੀ ਭੱਜ ਗਿਆ ਮੇਰੇ ਮਿੱਤਰੋ। ਅਗਲੀ Kabaddi ਦਿਲਸ਼ਾਨ ਸੁਨੀਲ ਆ ਗਿਆ।
ਲਓ ਸੁਨੀਲ ਆ ਗਿਆ ਧਮਧਾਨ ਵਾਲਾ ਮੇਰੇ ਮਿੱਤਰੋ। ਆਓ ਸੁਨੀਲ ਦੀ Kabaddi ਹੈ। ਚਾਰ ਰੇ, ਆਓ ਚਾਰੋਂ ਤਿਆਰ ਰੇ। ਆਓ ਡੱਗੋ ਵਾਲਾ ਏ, ਆਓ ਡੱਗੋ ਵਾਲਾ ਸ਼ਰਨਾ ਕਹਿੰਦਾ ਅਸੀਂ ਤਾਂ ਐਂ ਕਰਨਾ। ਆਓ ਡੱਗੋ ਵਾਲਾ ਸ਼ਰਨਾ ਕਹਿੰਦਾ ਅਸੀਂ ਤਾਂ ਅਮਰੀਕ
ਆਈ ਕਰਨਾ ਤਰਨਜੀਤ ਮਨੀਲਾ 500 ਡੱਗੋ ਵਾਲੇ ਸ਼ਰਨੇ ਦੇ ਲਈ ਮਹੰਤ ਬਲਦੇਵ ਜੀ ਉਹਨਾਂ ਵੱਲੋਂ ਦੋਨੇ ਟੀਮਾਂ ਨੂੰ 11-1100 ਰੁਪਇਆ ਪੁੱਜਦਾ ਹੋਇਆ। Saidoke ਦੇ ਨੰਬਰ ਨੇ 11 ਤੇ Kalsian ਦੇ ਨੰਬਰ ਨੇ 12.5। 12.5 13 ਦਾ ਮੈਚ ਸੀਗਾ ਤੇ Kalsian ਫਸਟ, Saidoke ਸੈਕੰਡ, ਦੋਨੇ ਟੀਮਾਂ ਨੂੰ ਮੁਬਾਰਕਬਾਦ ਹੈ।
11 ਕਬੱਡੀਆਂ ਪਾ ਕੇ 8 ਨੰਬਰ Sunil Dhamtan sahib ਵਾਲਾ ਤੇ ਬੈਸਟ ਜਾਫੀ 7 ਟੱਚ 3 ਜੱਫੇ sharna daggo ਵਾਲਾ ਬੈਸਟ ਹੈ ਅੱਜ ਦੇ ਮੇਲੇ ਦਾ ਮੇਰੇ ਮਿੱਤਰੋ।